ਰੱਖ ਮਾਲਕ ਤੇ ਡੋਰਾ, ਜਿਨ੍ਹਾਂ ਨੇ ਉਹਨਾਂ ਤੇ ਡੋਰਾਂ ਸੁੱਟੀਆਂ ਆ, ਫਿਰ ਉਹਨਾਂ ਨੂੰ ਕੋਈ ਫਿਕਰ ਨਹੀਂ। ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਜੇ ਇੱਕ ਰਾਹ ਬੰਦ ਹੋ ਜਾਏ ਤੇ ਮਹਾਰਾਜ ਚਾਰ ਖੋਲ੍ਹਦਾ। ਦੁਨੀਆ ਇੱਕ ਬੰਦ ਕਰੇ ਤੇ ਮਹਾਰਾਜ ਚਾਰ ਹੋਰ ਖੋਲ੍ਹ ਦਿੰਦੇ ਨੇ। ਆਓ ਨੌਸ਼ਹਿਰਾ ਸਾਹਿਬ ਸੁਰਤ ਲੈ ਕੇ ਚੱਲੀਏ ਹਜ਼ੂਰ ਗਰੀਬ ਨਵਾਜ਼ ਕਿਲੇ ਵਾਲੇ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ। ਮਹਾਰਾਜ ਕੋਲ ਲਾਗੇ ਨੌਸ਼ਹਿਰਾ ਸਾਹਿਬ ਦੇ ਪਿੰਡ ਆ ਕਾਹਨੂੰਵਾਨ, ਉੱਥੇ ਛੰਭ ਆ, ਉੱਥੋਂ ਦੀ ਇੱਕ ਮਾਤਾ ਜਿਹਦਾ ਘਰ ਵਾਲਾ ਨਹੀਂ ਸਿਰ ਤੇ, ਉਹਦਾ ਪੁੱਤਰ ਆ 5-7 ਸਾਲ ਦਾ, ਉਸ ਬਾਲ ਨੂੰ ਕੁਸ਼ਟ ਰੋਗ ਹੋ ਗਿਆ। ਕੁਸ਼ਟ ਰੋਗ ਕਹਿੰਦੇ ਨੇ ਪੂਰੇ ਸਰੀਰ ਤੇ ਕੋਹੜ ਚੱਲ ਪਿਆ, ਸਰੀਰ ਬਚਿਆ ਨਹੀਂ, ਜਿੱਥੇ ਕੋਹੜ ਨਹੀਂ ਪੂਰਾ ਸਰੀਰ ਭਰ ਗਿਆ। ਬੜੇ ਬੜੇ ਡਾਕਟਰਾਂ ਦੇ ਕੋਲ ਗਈ ਆ, ਬੜਾ ਬੜਾ ਇਲਾਜ ਕਰਾ ਲਿਆ, ਸਾਰੇ ਪਾਸੇ ਭੱਜ ਨੱਠ ਕੇ ਉਹਨੇ ਵੇਖ ਲਿਆ। ਬੜੇ ਸੰਤਾਂ ਮਹਾਂਪੁਰਖਾਂ ਕੋਲ ਵੀ ਖੈਰ ਪਵਾ ਲਈ, ਪਰ ਕਿਤੋਂ ਬਖਸ਼ਿਸ਼ ਨਾ ਹੋਈ। ਫਿਰ ਕਿਸੇ ਸਰੀਰ ਨੇ ਦੱਸਿਆ, ਕਹਿੰਦੇ ਉਹ ਬੀਬਾ ਨੌਸ਼ਹਿਰਾ ਸਾਹਿਬ ਜਾ, ਮਹਾਰਾਜ ਹਜ਼ੂਰ ਗਰੀਬ ਨਵਾਜ਼ ਕਿਲੇ ਵਾਲੇ ਬਿਰਾਜਮਾਨ ਨੇ। ਅਸੀਂ ਵੀ ਉਹਨਾਂ ਬਾਰੇ ਸੁਣਿਆ ਕਿ ਉਹ ਬੜੀ ਵੱਡੀ ਹਸਤੀ ਦੇ ਮਾਲਕ ਨੇ, ਉਹਨਾਂ ਕੋਲ ਜਾ ਤੇ ਉਹਨਾਂ ਕੋਲ ਜਾ ਕੇ ਬਖਸ਼ਾ, ਉਹਨਾਂ ਕੋਲ ਜਾ ਕੇ ਖੈਰ ਪਵਾ। ਤੇ ਮਾਤਾ ਨੇ ਇਸ ਤਰ੍ਹਾਂ ਹੀ ਬਾਲ ਚੁੱਕਿਆ ਗੋਦੀ 'ਚ ਤੇ ਨੌਸ਼ਹਿਰਾ ਸਾਹਿਬ ਪਹੁੰਚ ਗਈ। ਤੇ ਜਦੋਂ ਨੌਸ਼ਹਿਰਾ ਸਾਹਿਬ ਪਹੁੰਚੀ, ਨੌਸ਼ਹਿਰਾ ਸਾਹਿਬ ਸੰਗਤ ਬੜੀ। ਹੁਣ ਮਹਾਰਾਜ ਦੇ ਕੋਲ ਜਾਇਆ ਨਾ ਜਾਏ। ਹੁਣ ਵਿਚਾਰੀ ਸੋਚਦੀ ਆ, ਦੂਰੋਂ ਹੀ ਵਿਰਲਾਪ ਕਰਦੀ ਕਿ ਮਹਾਰਾਜ ਦੇ ਕੋਲ ਕਿਵੇਂ ਜਾਵਾਂ, ਅਰਜ਼ ਕਿਵੇਂ ਕਰਾਂ, ਤੇ ਉਹ ਤੇ ਅੰਦਰ ਦੀਆਂ ਜਾਣਦੇ ਨੇ ਸਾਰੀਆਂ। ਹੁਣ ਸਾਰੀ ਸੰਗਤ ਦੇ ਵਿੱਚ ਪਿੱਛੇ ਖਲੋਤੀ ਆ, ਬਾਲ ਉਹਨੇ ਗੋਦੀ 'ਚ ਚੁੱਕਿਆ ਆਪਣਾ, ਤੇ ਸੰਗਤ ਦੇ ਵਿੱਚੋਂ ਹੀ ਮਹਾਰਾਜ ਦਾ ਉਹਨੂੰ ਥੋੜ੍ਹਾ ਜਿਹਾ ਨਾ ਦਰਸ਼ਨ ਹੋਇਆ। ਜਿਵੇਂ ਕੋਈ ਸਰੀਰ ਦੂਰ ਬੈਠਾ ਹੋਇਆ ਤੇ ਸੰਗਤ ਦੇ ਵਿੱਚੋਂ ਕਿਤੇ ਦਰਸ਼ਨ ਹੋ ਜਾਂਦਾ ਹੈ। ਉਹਨੂੰ ਇਸੇ ਤਰ੍ਹਾਂ ਮਹਾਰਾਜ ਦਾ ਜਦੋਂ ਹੋਇਆ ਨਾ ਦਰਸ਼ਨ, ਉੱਥੋਂ ਹੀ ਹੱਥ ਜੋੜ ਤੇ ਕਹਿਣ ਲੱਗੀ, ਮਹਾਰਾਜ ਹਜ਼ੂਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਮੈਂ ਗਰੀਬੜੀ ਤੁਹਾਡੇ ਦਰ ਤੇ ਆਈ ਹਾਂ, ਤੁਹਾਡਾ ਇੰਨਾ ਕੁ ਦਰਸ਼ਨ ਹੀ ਨਸੀਬ ਹੋਇਆ। ਤੇ ਦੂਰੋਂ ਅਰਦਾਸ ਕੀਤੀ, ਮਹਾਰਾਜ ਮੇਰਾ ਪੁੱਤਰ ਠੀਕ ਕਰ ਦਿਓ। ਮਾਂ ਦੀ ਅਰਦਾਸ, ਮਹਾਰਾਜ ਮੇਰਾ ਪੁੱਤਰ ਠੀਕ ਕਰ ਦਿਓ ਗਰੀਬ ਨਵਾਜ਼, ਤੇ ਮੇਰੀ ਮੱਝ ਆ ਘਰੇ, ਉਹ ਮਹਾਰਾਜ ਸੂਣ ਵਾਲੀ ਆ, ਤੇ ਜਦੋਂ ਉਹ ਸੂਏਗੀ ਨਾ, ਮੈਂ ਮਹਾਰਾਜ ਜੀ 2 ਸੇਰ ਘਿਓ ਆਪਣੇ ਹੱਥਾਂ ਨਾਲ ਤਿਆਰ ਕਰਕੇ ਤੇ ਤੁਹਾਡੇ ਚਰਨਾਂ 'ਚ ਅਰਪਣ ਕਰਾਂਗੀ। ਉਹ ਗਰੀਬੜੀ ਜਿੰਨੇ ਜੋਗੀ ਹੈਗੀ ਸੀ ਓਨੀ 2 ਸੇਰ ਘਿਓ ਲਾਵਾਂਗੀ ਮਹਾਰਾਜ ਤੇ ਤੁਹਾਡੇ ਚਰਨਾਂ 'ਚ ਅਰਪਣ ਕਰਾਂਗੀ। ਉਹ ਫਰਿਆਦ ਹੁਣ ਸੁਣੀ ਗਈ।
ਕੋਈ ਸਵਾ ਮਹੀਨਾ, ਡੇਢ ਮਹੀਨਾ ਲੰਘਿਆ ਤੇ ਮਾਤਾ ਦਾ ਪੁੱਤ ਜਿਹੜਾ ਆ ਹੌਲੀ ਹੌਲੀ ਸਰੀਰ ਨਰੋਆ ਹੋਣਾ ਸ਼ੁਰੂ ਹੋ ਗਿਆ। 1.5-2 ਮਹੀਨੇ ਲੰਘੇ, ਸਰੀਰ ਬਿਲਕੁਲ ਸਾਫ਼, ਬਿਲਕੁਲ ਮਹਾਰਾਜ ਨੇ ਬਖਸ਼ਿਸ਼ ਕੀਤੀ। ਉਧਰ ਉਹਦੀ ਮੱਝ ਸੂਈ, ਘਿਓ ਧਾਰਾਂ ਚੋਣੀਆਂ ਸ਼ੁਰੂ ਕੀਤੀਆਂ, ਦੁੱਧ ਇਕੱਠਾ ਕਰਨਾ ਸ਼ੁਰੂ ਕੀਤਾ ਤੇ ਘਿਓ ਬਣਾਉਣਾ ਮਹਾਰਾਜ ਜੀਆਂ ਵਾਸਤੇ ਸ਼ੁਰੂ ਕੀਤਾ। ਹੁਣ ਘਿਓ ਜਦੋਂ 2 ਸੇਰ ਹੋ ਗਿਆ ਨਾ, ਤੇ ਨੌਸ਼ਹਿਰਾ ਸਾਹਿਬ ਪਾ ਕੇ ਨਾ ਡੋਲਣੀ ਦੇ ਵਿੱਚ ਤੇ ਨੌਸ਼ਹਿਰਾ ਸਾਹਿਬ ਫੇਰ ਅੱਗੇ ਦੀਵਾਨ ਲੱਗਾ ਸੰਗਤ 'ਚ, ਫੇਰ ਦਰਸ਼ਨ ਫੇਰ ਨਾ ਹੋਏ ਮਹਾਰਾਜ। ਹੁਣ ਲਾਈਨ ਦੇ ਵਿੱਚ ਲੱਗ ਗਈ ਕਿ ਮਹਾਰਾਜ ਨੂੰ ਮੱਥਾ ਤੇ ਟੇਕਾਂ, ਬਚਨ ਹੋਏ ਚਾਹੇ ਨਾ ਹੋਏ, ਅੱਗੇ ਵੀ ਤੇ ਗਰੀਬ ਨਵਾਜ ਨੇ ਸੁਣੀ ਆ, ਹੁਣ ਵੀ ਸੁਣ ਲੈਣਗੇ। ਹੁਣ ਇਸ ਤਰ੍ਹਾਂ ਕੀਤਾ ਵੀ ਲਾਈਨ 'ਚ ਲੱਗੀ ਆ ਤੇ ਹੌਲੀ ਹੌਲੀ ਸੰਗਤ ਦੇ ਨਾਲ ਮਹਾਰਾਜ ਦੇ ਕੋਲ ਪਹੁੰਚ ਗਈ ਆ। ਅੱਗੇ ਜਾ ਕੇ ਘਿਓ ਦੀ ਡੋਲਣੀ ਰੱਖ ਦਿੱਤੀ ਆ ਤੇ ਮਹਾਰਾਜ ਜੀਆਂ ਨੂੰ ਮੱਥਾ ਟੇਕ ਕੇ ਨਾ ਤੇ ਪਿੱਛੇ ਹੋ ਕੇ ਮਾਤਾ ਬਹਿ ਗਈ ਸੰਗਤ ਦੇ ਵਿੱਚ ਜਾ ਕੇ। ਤੇ ਵੇਖ ਲਿਆ ਨਾਲ ਜਿਹੜੇ ਸਰੀਰ ਸਨ ਕਿ ਘਿਓ ਆਇਆ। ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ ਤੇ ਘਿਓ ਵੇਖ ਕੇ ਸੰਤ ਗਿਆਨ ਸਿੰਘ ਹੁਣੀ ਕਹਿਣ ਲੱਗੇ, ਕਹਿੰਦੇ ਮਹਾਰਾਜ ਜੀ ਘਿਓ ਘਰ ਦਾ ਕੱਢਿਆ ਬੜਾ ਵਧੀਆ ਆ, ਤੇ ਮਹਾਰਾਜ ਜੀ ਸਿਆਲ ਦੇ ਦਿਨ ਨੇ ਤੇ ਘਿਓ ਜਿਹੜਾ ਮੈਨੂੰ ਦੇ ਦਿਓ, ਮੈਂ ਪਿੰਨੀਆਂ ਬਣਾ ਕੇ ਛਕਾਂਗਾ, ਇਹ ਘਿਓ ਮੈਨੂੰ ਦੇ ਦਿਓ, ਮੈਂ ਮਹਾਰਾਜ ਜੀ ਪਿੰਨੀਆਂ ਬਣਾ ਕੇ ਛਕਾਂਗਾ। ਤੇ ਹੁਣ ਮਹਾਰਾਜ ਜੀ ਰੰਗ ਚ ਹੋ ਗਏ, ਗਰੀਬ ਨਵਾਜ ਸੱਚੇ ਪਾਤਸ਼ਾਹ ਰੰਗ ਚ ਹੋ ਗਏ। ਕਹਿੰਦੇ ਸੋਹਣਿਆ ਇਹ ਕੋਹੜ ਪਿਆ ਈ, ਜਿੰਨਾ ਖਾਧਾ ਜਾਂਦਾ ਖਾ ਲਾ, ਇਹ ਕੋਹੜ ਪਿਆ ਈ, ਜਿੰਨਾ ਖਾਧਾ ਜਾਂਦਾ ਈ ਖਾ ਲਾ। ਇਹ ਬਚਨ ਸੁਣਿਆ, ਸੰਤਾਂ ਦੇ ਹੱਥ ਪੈਰ ਕੰਬਣੇ ਸ਼ੁਰੂ ਹੋ ਗਏ, ਹੱਥ ਜੋੜ ਕੇ ਮਹਾਰਾਜ ਦੇ ਚਰਨਾਂ ਤੇ ਡਿੱਗ ਪਏ ਨੇ, ਮਾਫੀਆਂ ਮੰਗਣ, ਮਹਾਰਾਜ ਮੈਂ ਭੁੱਲਣਹਾਰ ਮੈਨੂੰ ਬਖਸ਼ ਲਓ, ਮੈਂ ਭੁੱਲਣਹਾਰ ਗਰੀਬ ਨਵਾਜ ਮੈਨੂੰ ਬਖਸ਼ ਲਓ। ਹੁਣ ਮਹਾਰਾਜ ਕਹਿੰਦੇ ਨੇ ਸੋਹਣਿਆ ਜਿਹੜੀ ਗੁਰੂ ਘਰ 'ਚ ਵਸਤ ਹੁੰਦੀ ਆ ਨਾ, ਉਹਦੇ ਪਿੱਛੇ ਕਈ ਮੰਗਾਂ ਹੁੰਦੀਆਂ ਨੇ। ਹੁਣ ਤੁਸੀਂ ਵੀ ਆਏ ਹੋ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕਿਆ, ਹੁਣ ਸੱਚ ਸੱਚ ਸਾਰੇ ਦੱਸਿਓ, ਮੰਗ ਤੇ ਕੋਈ ਨਾ ਕੋਈ ਹੈ ਸੀ ਨਾ, ਮੰਗ ਤੇ ਸਭ ਦੇ ਅੰਦਰ ਆ। ਮਹਾਂਪੁਰਸ਼ਾਂ ਦੇ ਸਥਾਨ ਤੇ ਆਏ ਹੋ, ਸੋਚ ਕੇ ਆਏ ਹੋ ਮਹਾਂਪੁਰਸ਼ਾਂ ਦੇ ਸਥਾਨ ਤੇ ਜਾਈਏ ਭਲਾ ਹੋਏਗਾ, ਸੋਚ ਕੇ ਆਏ ਹੋ ਨਾ ਸਾਰੇ। ਇਸ ਤਰ੍ਹਾਂ ਹੀ ਹੁੰਦਾ, ਕੋਈ ਨਾ ਕੋਈ ਮੰਗ ਹੁੰਦੀ ਆ ਅੰਦਰ। ਹੁਣ ਜਦੋਂ ਇਹ ਬਚਨ ਹੋ ਗਿਆ ਤੇ ਮਹਾਰਾਜ ਕਹਿੰਦੇ ਨੇ ਜਾਓ ਮਾਤਾ ਨੂੰ ਜਾ ਕੇ ਪੁੱਛ ਕੇ ਆ ਜਿਹੜੀ ਲੈ ਕੇ ਆਈ। ਹੁਣ ਜਾ ਕੇ ਜਦੋਂ ਮਾਤਾ ਨਾਲ ਬਚਨ ਕੀਤਾ, ਉਹਨੇ ਸਾਰਾ ਬਚਨ ਦੱਸਿਆ ਵੀ ਇਸ ਤਰ੍ਹਾਂ ਆ ਕੇ ਮਹਾਰਾਜ ਦੇ ਚਰਨ ਫੜ, ਮਹਾਰਾਜ ਮੈਨੂੰ ਬਖਸ਼। ਮਹਾਰਾਜ ਕਹਿੰਦੇ ਸੋਹਣਿਆ ਸਦਾ ਹੀ ਬਖਸ਼ਿਆ, ਸਦਾ ਹੀ ਬਖਸ਼ਿਆ। ਮਹਾਰਾਜ ਨੇ ਬਖਸ਼ ਲਿਆ। ਤੇ ਹੁਣ ਕਹਿੰਦੇ ਨੇ ਇਹ ਜਿਹੜਾ ਘਿਓ ਆ ਨਾ, ਇਹਨੂੰ ਚੁੱਕ ਕੇ ਤੇ ਉੱਚੀ ਜਗ੍ਹਾ ਤੇ ਰੱਖ ਦਿਓ, ਇਹ ਅਸੀਂ ਆਪ ਦੱਸਾਂਗੇ ਕਿੱਥੇ ਵਰਤਣਾ, ਇਹ ਅਸੀਂ ਆਪ ਦੱਸਾਂਗੇ ਕਿੱਥੇ ਵਰਤਣਾ।
ਰੱਖ ਕਿਲੇ ਵਾਲੇ ਤੇ ਡੋਰਾ ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਰੱਖ ਕਿਲੇ ਵਾਲੇ ਤੇ ਡੋਰਾ।
ਰੱਖ ਕਿਲੇ ਵਾਲੇ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ।
ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ।
ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ।
ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ।
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਕਿਉਂਕਿ ਉਹ ਤੇ ਬਖਸ਼ਣਹਾਰ ਨੇ, ਮਾਲਕ ਨੇ ਨਾ, ਜੋ ਮਰਜ਼ੀ ਕਰ ਸਕਦਾ। ਇੱਕ ਸਰੀਰ, ਉਹਦੇ ਕੋਲ ਕੋਈ ਭੁੱਲ ਹੋ ਗਈ ਬੜੀ ਵੱਡੀ। ਤੇ ਮਹਾਰਾਜ ਅੱਗੇ, ਮਹਾਰਾਜ ਉਹਨੂੰ ਕਹਿਣ ਲੱਗੇ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਹੁਣ ਕੀ ਕਰੇ? ਰੋਵੇ, ਕੁਰਲਾਵੇ, ਭੁੱਬਾਂ। ਤੇ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ, ਹੁਣ ਉਹ ਜਗ੍ਹਾ ਵੀ ਦੱਸ ਦਿਓ ਜਿੱਥੇ ਤੁਹਾਡੀਆਂ ਅੱਖੀਆਂ ਨਹੀਂ ਪਹੁੰਚਦੀਆਂ। ਉਹ ਜਗ੍ਹਾ ਵੀ ਦੱਸ ਦਿਓ ਜਾ ਮਹਾਰਾਜ ਜੀ, ਜਿੱਥੇ ਤੁਹਾਡੇ ਨੇਤਰ ਨਹੀਂ ਪਹੁੰਚਦੇ। ਤੇ ਮਹਾਰਾਜ ਖੁਸ਼ ਹੋ ਕੇ ਗਲ ਨਾਲ ਲਾ ਲਿਆ, ਕਹਿੰਦੇ, ਸੋਹਣਿਆ, ਜਿੱਥੇ ਸਾਰੀ ਸ੍ਰਿਸ਼ਟੀ ਨੂੰ ਬਖਸ਼ਣਾ ਆ, ਉੱਥੇ ਤੈਨੂੰ ਛੱਡ ਦਿਆਂਗੇ, ਤੂੰ ਵੀ ਬਖਸ਼ਿਆ ਜਾਏਗਾ।
ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ।
ਮੈਲੇ ਜਿਹੇ ਲੇਖ ਤੇਰੇ, ਉਹ ਧੋ ਵੀ ਸਕਦਾ ਏ।
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਤੇਰਾ ਚੰਗਾ ਮਾੜਾ ਓ, ਤੇਰਾ ਚੰਗਾ ਮਾੜਾ ਓ, ਤੱਕੜੀ ਵਿੱਚ ਤੋਲਦਾ ਏ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਹੈ। ਸੋ ਮੈਨੂੰ ਹੁਕਮ ਹੋਇਆ ਸੀ ਸਾਡੇ ਚੈਨਲ ਵਾਲੇ ਜਪ ਗੁਰਬਾਣੀ ਵਾਲਿਆਂ ਵੱਲੋਂ ਕਿ ਉਹ ਜ਼ਰੂਰ ਸੁਣਾਇਓ, ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਸੋ ਡੋਲਣ ਦਿੰਦੇ ਹੀ ਨਹੀਂ, ਨਾਲ ਨਾਲ ਹੀ ਆਧਾਰ ਦਿੰਦੇ ਨੇ ਸੰਗਤ ਨੂੰ। ਕਈ ਐਸੀਆਂ ਸੰਗਤਾਂ ਨੇ ਜਿਨ੍ਹਾਂ ਨੂੰ ਅਜੇ ਦਰਸ਼ਨ ਹੁੰਦੇ ਆ ਮਹਾਂਪੁਰਸ਼ਾਂ ਦੇ, ਮਹਾਰਾਜ ਕਿਲੇ ਵਾਲਿਆਂ ਦੇ, ਮਹਾਰਾਜ ਦੇਹਰਾਦੂਨ ਵਾਲਿਆਂ ਦੇ, ਮਹਾਰਾਜ ਜੀਂਦ ਵਾਲਿਆਂ ਦੇ। ਇਹ ਕੋਈ ਗੱਲ ਕਹਿਣ ਵਾਲੀ ਨਹੀਂ, ਪਰ ਇੱਕ ਮਨ ਦੀ ਅਵਸਥਾ ਬਣਾਉਣੀ ਹੈ ਕਿ ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਇੱਕ ਸਰੀਰ ਕਹਿੰਦਾ ਮਹਾਰਾਜ ਜੀ ਸਦਾ ਹੀ ਹੱਥ ਸਿਰ ਤੇ ਰੱਖਿਓ, ਕਹਿੰਦੇ ਸੋਹਣਿਆ ਚੁੱਕਿਆ ਹੀ ਕਦੋਂ ਹੱਥ, ਚੁੱਕਿਆ ਹੀ ਕਦੋਂ? ਉਹਨਾਂ ਦਾ ਹੱਥ ਸਦਾ ਹੀ ਸਾਡੇ ਸਿਰ ਤੇ ਆ, ਪਰ ਇੱਕ ਮਨ ਦੀ ਅਵਸਥਾ ਬਣਾਈ, ਉਹ ਅਵਸਥਾ ਤੱਕ ਲੈ ਕੇ ਪਹੁੰਚੀਏ ਕਿ ਮਹਾਰਾਜ ਜੀ ਬਖਸ਼ਿਸ਼ ਕਰੋ, ਸਦਾ ਹੀ ਮਿਹਰਾਂ ਭਰਿਆ ਹੱਥ ਸਿਰ ਤੇ ਰੱਖਿਆ।
ਨਾ ਵਿਸਰੀ ਨਾ ਵਿਸਾਰੀ ਨਾ ਭੁੱਲੀ ਨਾ ਭੁਲਾਵੇ, ਨਾ ਵਿਸਰੀ ਨਾ ਵਿਸਾਰੀ ਨਾ ਭੁੱਲੇ ਨਾ ਭੁਲਾਵੇ, ਸਾਨੂੰ ਆਪਣੇ ਬਣਾ ਲੈ, ਚਰਨਾਂ ਦੇ ਨਾਲ ਲਾ ਲੈ। ਸਾਨੂੰ ਆਪਣੇ ਬਣਾ ਲੈ, ਚਰਨਾਂ ਦੇ ਨਾਲ ਲਾ ਲੈ। ਮੈਂ ਤੇਰੇ ਦਰ ਤੇ ਆਵਾਂ, ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ।
ਰੱਖੀਂ ਆਪਣੇ ਬਣਾ ਕੇ, ਸਾਨੂੰ ਗਲ ਨਾਲ ਲਾ ਕੇ, ਇਹ ਸਮੇਂ ਤੋਂ ਬਚਾ ਕੇ,
ਆਪਣੀ
ਮਿਹਰ ਵਰਤਾ ਕੇ। ਰੱਖੀਂ ਆਪਣੇ ਬਣਾ ਕੇ, ਸਾਨੂੰ ਗਲ ਨਾਲ ਲਾ ਕੇ, ਇਹ ਸਮੇਂ ਤੋਂ ਬਚਾ ਕੇ, ਆਪਣੀ ਮਿਹਰ ਵਰਤਾ ਕੇ ਤੇ ਆਪਣੀ ਮਿਹਰ ਦੇ ਸਦਕਾ ਮਹਾਰਾਜ ਜੀ ਸਭ ਨੂੰ ਬਖਸ਼ ਲੈਂਦੇ ਨੇ ਗਰੀਬ ਨਵਾਜ਼ ਸੱਚੇ ਪਾਤਸ਼ਾਹ। ਸੋ ਸਮਾਂ ਸਮਾਪਤੀ ਆ, 2-3 ਮਿੰਟਾਂ ਦੀ ਹਾਜ਼ਰੀ। ਧਾਰੀਵਾਲ ਭੋਜੇ ਤੋਂ ਕੁਛ ਸਰੀਰ ਨੇ, ਭਾਈ ਹਰਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ, ਉਹਨਾਂ ਨੇ ਬਚਨ ਸੁਣਾਇਆ। ਕਹਿੰਦੇ ਨੇ ਮੈਂ ਨਾ ਰੋਡ ਤੇ ਜਾ ਰਿਹਾ ਮੋਟਰਸਾਈਕਲ ਤੇ, ਤੇ ਜਾਂਦਿਆਂ ਜਾਂਦਿਆਂ ਇਸ ਤਰ੍ਹਾਂ ਹੋਇਆ ਕਿ ਮੈਂ ਲਿੰਕ ਰੋਡ ਤੋਂ ਹਾਈਵੇ ਤੇ ਚੜ੍ਹਨਾ ਸੀ। ਜਦੋਂ ਮੈਂ ਹਾਈਵੇ ਤੇ ਚੜ੍ਹਿਆ ਨਾ, ਤੇ ਚੜ੍ਹਦਿਆਂ ਚੜ੍ਹਦਿਆਂ ਮੈਂ ਵੇਖਿਆ ਕਿ ਪਿੱਛੇ ਮੈਨੂੰ ਕਹਿੰਦੇ ਕੋਈ ਗੱਡੀ ਦਿਖਾਈ ਨਹੀਂ ਦਿੱਤੀ, ਪਰ ਗੱਡੀ ਕੋਈ ਆ ਰਹੀ ਸੀ ਮਗਰ। ਮੈਂ ਚੜ੍ਹ ਗਿਆ ਉੱਤੇ ਤੇ ਉਹਨੇ ਮੈਨੂੰ ਬਚਾਉਣ ਵਾਸਤੇ ਬ੍ਰੇਕ ਮਾਰੀ, ਉਹਦੇ ਕੋਲ ਕੰਟਰੋਲ ਨਹੀਂ ਆਇਆ, ਉਹਦੀ ਗੱਡੀ ਦੀਆਂ 5-7 ਪਲਟੀਆਂ ਵੱਜ ਗਈਆਂ ਤੇ ਗੱਡੀ ਰੋਡ ਤੋਂ ਥੱਲੇ ਡਿੱਗ ਪਈ। ਕਹਿੰਦੇ ਮੈਂ ਘਬਰਾ ਗਿਆ, ਮੈਂ ਨਹੀਂ ਰੁਕਿਆ। ਕਹਿੰਦੇ ਮੈਂ ਫਟਾਫਟ ਮੋਟਰਸਾਈਕਲ ਤੇ ਨਿਕਲ ਗਿਆ, ਭੱਜ ਗਿਆ। ਮੈਂ ਘਬਰਾ ਗਿਆ ਕਿਉਂਕਿ ਜੀ ਦੀ ਫਿਤਰਤ ਇਸ ਤਰ੍ਹਾਂ ਦੀ ਨਾ, ਘਬਰਾ ਜਾਂਦਾ ਹੈ। ਕਹਿੰਦੇ ਇਸ ਤਰ੍ਹਾਂ ਹੋਇਆ, ਮੈਂ ਚਲਾ ਗਿਆ, ਪਿੱਛੋਂ ਮੋਟਰਸਾਈਕਲ ਤੇ ਦੋ ਸਰੀਰ ਆ ਗਏ ਜਿਨ੍ਹਾਂ ਨੇ ਆ ਕੇ ਮੇਰਾ ਮੋਟਰਸਾਈਕਲ ਖਿਲਾਰ ਲਿਆ ਤੇ ਮੋਟਰਸਾਈਕਲ ਦੀ ਚਾਬੀ ਕੱਢ ਲਈ ਬਾਹਰ ਤੇ ਮੈਨੂੰ ਕਹਿੰਦੇ ਨੇ, ਓਏ ਪਿੱਛੇ ਬੰਦੇ ਮਾਰ ਆਇਆ ਤੇ ਹੁਣ ਆਪ ਭੱਜਦਾ, ਭੱਜ ਕੇ ਜਾਏਗਾ ਕਿੱਥੇ? ਤੇ ਨਾਲ ਹੀ ਕਹਿੰਦੇ ਮੈਂ ਘਬਰਾ ਗਿਆ, ਮੇਰੇ ਹੱਥ ਜੁੜ ਗਏ, ਗਰੀਬ ਨਵਾਜ ਦਾ ਨਾਂ ਨਿਕਲਿਆ ਮੂੰਹ ਚੋਂ, ਮਹਾਰਾਜ ਬਖਸ਼ ਕਿਰਪਾ ਕਰਿਓ। ਤੇ ਕਹਿੰਦੇ ਇੰਨੀ ਕਹਿਣ ਦੀ ਦੇਰ ਤੇ ਮੈਨੂੰ ਅਗਲਾ ਬਚਨ ਕਹਿੰਦੇ ਨੇ ਜਿਹੜੇ ਤੇਰੇ ਪਿੱਛੇ ਬਜ਼ੁਰਗ ਬੈਠੇ ਸਨ ਉਹ ਕਿੱਥੇ? ਉਹ ਬਜ਼ੁਰਗਾਂ ਨੂੰ ਕਿੱਥੇ ਲਾਹ ਆਇਆ? ਉਹ ਕਿੱਥੇ ਨੇ? ਉਹ ਕਹਿਣ ਲੱਗਾ, ਉਹ ਭਾਈ ਮੈਂ ਤੇ ਇਕੱਲਾ ਹੀ ਸੀ, ਮੇਰੇ ਨਾਲ ਕੋਈ ਬਜ਼ੁਰਗ ਨਹੀਂ ਬੈਠਾ, ਮੈਂ ਇਕੱਲਾ ਹੀ ਸੀ। ਕਹਿੰਦੇ ਨਹੀਂ, ਤੇਰੇ ਨਾਲ ਇੱਕ ਬਜ਼ੁਰਗ ਬੈਠੇ ਸੀ ਪਿੱਛੇ, ਉਹ ਕਿੱਥੇ ਨੇ? ਕਹਿੰਦੇ ਮੈਨੂੰ ਸੁੱਝ ਗਈ ਕਿ ਮਹਾਰਾਜ ਆਪ ਖੇਡ ਵਰਤ ਗਏ ਨੇ ਗਰੀਬ ਨਵਾਜ਼ ਜੀ। ਕਹਿੰਦੇ ਮੈਂ ਫੋਨ ਕੱਢਿਆ, ਮਹਾਰਾਜ ਜੀਆਂ ਦਾ ਸਰੂਪ ਕੱਢਿਆ ਤੇ ਕਹਿੰਦੇ ਸਾਹਮਣੇ ਕੀਤਾ। ਕਹਿੰਦਾ ਉਹ ਇਹੋ ਬਜ਼ੁਰਗ ਸਨ? ਕਹਿੰਦੇ ਇਹੋ ਹੀ ਬਜ਼ੁਰਗ ਤੇਰੇ ਪਿੱਛੇ ਬੈਠੇ ਸਨ। ਇਹ ਕਹਿੰਦੇ ਇਹ ਬਜ਼ੁਰਗ ਨੇ ਤੇ ਤੈਨੂੰ ਬਚਾਇਆ ਜਦੋਂ ਤੇਰਾ ਮੋਟਰਸਾਈਕਲ ਅੱਗੇ ਗੱਡੀ ਤੇ ਤੈਨੂੰ ਪਲਟੀ ਤੇਰੇ ਉੱਤੇ ਵੱਜਣ ਲੱਗੀ ਸੀ, ਤੇਰਾ ਮੋਟਰਸਾਈਕਲ ਫੜ ਕੇ ਪਿੱਛੋਂ ਇਹਨਾਂ ਤੇ ਖਿੱਚਿਆ ਸੀ ਤੇ ਤੈਨੂੰ ਇਹਨਾਂ ਹੀ ਬਚਾਇਆ ਤੇ ਇਹਨਾਂ ਨੂੰ ਤੂੰ ਤਾਰਿਆ। ਕਹਿੰਦਾ ਮੈਂ ਦੱਸਿਆ ਕਿ ਇਹ ਸਾਡੇ ਮਹਾਰਾਜ ਨੇ, ਇਹ ਗਰੀਬ ਨਵਾਜ਼ ਜੀ ਸੰਨ 1980 ਚ ਓਹਲਾ ਕਰ ਗਏ ਨੇ। ਕਹਿੰਦੇ ਉਹ ਵੀ ਹੈਰਾਨ ਹੋਏ, ਫਿਰ ਉਹ ਵੀ ਬੜੇ ਕਹਿੰਦੇ ਵੀ ਮਹਾਰਾਜ ਤੇ ਸ਼ਰਧਾ ਬੱਝੀ। ਕਹਿੰਦੇ ਅਸੀਂ ਨਾਲ ਮੋਟਰਸਾਈਕਲ ਲੈ ਕੇ ਤਿੰਨੇ ਤੇ ਜਦੋਂ ਇੱਧਰ ਪਹੁੰਚੇ ਜਿੱਥੇ ਐਕਸੀਡੈਂਟ ਹੋਇਆ ਸੀ ਉੱਥੇ ਆ ਕੇ ਵੇਖਿਆ ਤੇ ਉਹ ਵੀ ਜਿਹੜੇ ਸਾਰੇ ਚਾਰ ਸਰੀਰ ਸਨ ਵਿੱਚ, ਗੱਡੀ ਦਾ ਨੁਕਸਾਨ ਹੋਇਆ, ਉਹਨਾਂ ਨੂੰ ਝਰੀਟ ਨਹੀਂ ਲੱਗੀ ਚੌਹਾਂ। ਮਹਾਰਾਜ ਨੇ ਇੱਧਰੋਂ ਵੀ ਰੱਖ ਲਿਆ ਤੇ ਉੱਧਰੋਂ ਵੀ ਰੱਖ ਲਿਆ।
ਰੱਖੀਂ ਆਪਣੇ ਬਣਾ ਕੇ, ਸਾਨੂੰ ਗਲ ਨਾਲ ਲਾ ਕੇ, ਇਹ ਸਮੇਂ ਤੋਂ ਬਚਾ ਕੇ, ਆਪਣੀ ਮਿਹਰ ਵਰਤਾ ਕੇ, ਮੈਂ ਤੇਰੀ ਮਿਹਰਾਂ ਹੇਠ ਆਇਆ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ, ਸਾਰੇ ਕਿਰਪਾ ਕਰੋ, ਮਹਾਰਾਜ ਨੂੰ ਯਾਦ ਕਰੋ।
ਮੈਂ ਡੋਲ ਨਾ,
ਵਾਹ ਵਾਹ। ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ।
ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਜੀ। ਬਾਣੀ ਪੜ੍ਹਦੇ ਹਾਂ, ਮਹਾਰਾਜ ਜੀਆਂ ਦਾ ਨਾਮ।